ਤੁਸੀਂ ਇਹਦੇ ਵਿੱਚੋਂ ਕਮ ਸੇ ਕਮ ਮੰਨ ਲਓ 20 ਗ੍ਰਾਮ ਅਜਵਾਇਨ ਲੈਣੀ ਹੈ ਖੁਰਾਸਾਨੀ, ਤੇ 5 ਗ੍ਰਾਮ ਇਹਦੇ ਚ ਜਿਹੜਾ ਹੈਗਾ ਅਰਕ ਗੁਲਾਬ ਪਾ ਦੇਣਾ, ਤੇ ਇਹਨੂੰ ਇੱਕ ਦਿਨ ਪਿਆ ਰਹਿਣ ਦੇਣਾ। ਅਗਲੇ ਦਿਨ ਇਸ ਗੁਲਾਬ ਅਰਕ ਨੂੰ ਇੰਜ ਕਰਕੇ ਜਿਹੜਾ ਨਾ ਮਤਲਬ ਤੁਸੀਂ ਐ ਕੱਢ ਦੇਣਾ ਥੱਲੇ ਜ਼ਮੀਨ ਤੇ, ਤੇ ਉਹਦੀ ਜਗ੍ਹਾ ਜਿਹੜੀ ਆਪਾਂ ਅੱਜ ਜਿਹੜਾ ਇਹ ਛੋਟਾ ਜਿਹਾ ਫਾਰਮੂਲਾ ਦੇ ਰਹੇ ਹਾਂ, ਇਹ ਬਹੁਤ ਹੀ ਕਾਰਗਰ ਹੈ। ਨਸ਼ਾ ਕਿਸੇ ਵੀ ਤਰ੍ਹਾਂ ਦਾ, ਚਾਹੇ ਸ਼ਰਾਬ ਦਾ ਹੈਗਾ, ਚਾਹੇ ਅਫੀਮ ਹੈ, ਭੁੱਕੀ ਹੈ, ਕੂਲਿਪ ਹੈ, ਉੜਤਾ ਪੰਛੀ, ਚੈਨੀ ਖੈਨੀ।
ਜਿਹੜਾ ਬੰਦਾ ਨਸ਼ੇ ਤੇ ਲੱਗ ਜਾਂਦਾ, ਉਹ ਚਾਹੇ ਅਫੀਮ ਹੋਵੇ, ਭੁੱਕੀ ਹੋਵੇ, ਡੋਡੇ ਹੋਣ, ਚਰਸ ਹੋਵੇ, ਜਾਂ ਫਿਰ ਇਸ ਵੇਲੇ ਚੱਲਣ ਵਾਲਾ ਚਿੱਟਾ ਹੋਵੇ, ਸ਼ਰਾਬ ਹੋਵੇ, ਤੇ ਜੇ ਉਹ ਲਗਾਤਾਰ ਇਹਨਾਂ ਚੀਜ਼ਾਂ ਦਾ ਸੇਵਨ ਕਰਦਾ ਹੈ ਜਾਂ ਕਰਦੀ ਹੈ ਤੇ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਉਹਨੂੰ ਆਮ ਕਰਕੇ ਲਾਈਫ 'ਚ ਆ ਜਾਂਦੀਆਂ ਨੇ ਜਾਂ ਆ ਸਕਦੀਆਂ ਨੇ?
ਇੱਕ ਸਿਹਤ ਦਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ, ਉਹਦੇ 'ਚ ਕੀ ਹੁੰਦਾ ਕਿ ਤੁਹਾਡਾ ਦਿਲ, ਦਿਮਾਗ, ਤੁਹਾਡੇ ਬ੍ਰੇਨ ਫੰਕਸ਼ਨ ਸਾਰੇ, ਤੁਹਾਡੀ ਕਿਡਨੀ ਦੇ ਫੰਕਸ਼ਨਸ ਨੇ ਸਾਰੇ, ਉਹ ਸਾਰੇ ਦੇ ਸਾਰੇ ਡਿਸਬੈਲੈਂਸ ਹੋ ਜਾਣੇ। ਕਿਉਂ? ਕਿਉਂਕਿ ਕੋਆਰਡੀਨੇਸ਼ਨ ਖਤਮ ਹੋ ਗਈ, ਉਹ ਨੁਕਸਾਨ ਤੁਹਾਡਾ ਹੋ ਗਿਆ, ਉਹ ਤੁਹਾਨੂੰ ਕਈ ਸਾਰੇ ਰੋਗ ਡਿਵੈਲਪ ਹੁੰਦੇ ਚਲੇ ਜਾਣਗੇ। ਜਿਹੜੇ ਬਹੁਤ ਸ਼ਾਨਦਾਰ ਚੀਜ਼ਾਂ, ਭਸਮਾਂ ਪੁਸਮਾਂ ਜਿਹੜੀਆਂ ਸੋਨਾ ਚਾਂਦੀ ਤੱਕ ਦੀਆਂ ਵੀ ਇਹਦੇ 'ਚ ਪਾਈਆਂ ਗਈਆਂ ਨੇ, ਛੋਟੀਆਂ ਮੋਟੀਆਂ ਜੜੀ ਬੂਟੀਆਂ ਸਾਰੀਆਂ ਪਾ ਕੇ, ਕੇਸਰ, ਸ਼ਿਲਾਜੀਤ, ਅਸ਼ਵਗੰਧਾ ਤੋਂ ਲੈ ਕੇ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਵੀਰਜ ਨੂੰ ਵਧਾਉਣ ਤੇ ਕੰਮ ਕਰਦੀ ਹੋਵੇ ਔਰ ਇਸ ਫਾਰਮੂਲੇ 'ਚ ਤੁਹਾਨੂੰ ਨਾ ਮਿਲੇ। ਜਿਹੜੇ ਕਿ ਸਾਰੀ ਉਮਰ ਨਸ਼ਾ ਨਹੀਂ ਕੀਤਾ, ਪਰ ਇਸ ਉਮਰ 'ਚ ਆ ਕੇ ਵਿਆਹ ਹੋਣ ਤੋਂ ਬਾਅਦ ਨਸ਼ੇ 'ਚ ਵੜਦੇ ਨੇ। ਕਿਉਂ ਵੜਦੇ ਆ? ਉਹ ਹੁੰਦਾ ਕਿ ਪਾਰਟਨਰ ਦੇ ਨਾਲ ਵੱਧ ਸਮਾਂ ਬਿਤਾਉਣ ਦੀ ਜਿਹੜੀ ਇੱਛਾ ਹੁੰਦੀ ਹੈ, ਉਹਨੂੰ ਇੱਕ ਦਿਖਾਉਣਾ ਹੁੰਦਾ ਵੀ ਮੇਰੇ 'ਚ ਦਮ ਹੈਗਾ। ਤੇ ਉਹ ਜਦੋਂ ਕੋਈ ਵੀ ਨਸ਼ਾ ਕਰਦੇ ਆ, ਚਾਹੇ ਉਹ ਅਫੀਮ ਦਾ ਹੈ, ਚਾਹੇ ਭੁੱਕੀ ਹੈ, ਚਾਹੇ ਚਿੱਟਾ ਹੈ, ਚਾਹੇ ਗੋਲੀ ਕੈਪਸੂਲ ਨੇ, ਉਹ ਉਹਨਾਂ ਨਾਲ ਖਾ ਖਾ ਕੇ ਆਪਣਾ ਉਹਨਾਂ ਦਾ ਮਾਈਂਡ ਥੋੜ੍ਹਾ ਜਿਹਾ ਜਿਹੜਾ ਨਾ ਉਹ ਡਾਈਵਰਟ ਹੁੰਦਾ। ਸ਼ਰਾਬ ਦੀ ਲਤ ਜਿਹਨੂੰ ਲੱਗੀ ਹੋਈ ਹੈ, ਛੱਡ ਨਹੀਂ ਰਿਹਾ ਜਾਂ ਛੱਡਣ ਦਾ ਜੀਅ ਕਰਦਾ, ਪਰ ਉਹਦਾ ਜਿਹੜਾ ਰਾਤ ਨੂੰ ਛੱਡ ਦੇਣੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid ਗੁਰਮੀਤ ਸਿੰਘ। ਅੱਜ ਜੋ ਨੁਸਖਾ, ਜੋ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ, ਬੜਾ ਹੀ ਘੈਂਟ ਨੁਸਖਾ ਹੈ। ਆਮ ਕਰਕੇ ਜਿਹੜੇ ਲੋਕ ਪਰੇਸ਼ਾਨ ਨੇ ਨਸ਼ਿਆਂ ਤੋਂ, ਜਿਨ੍ਹਾਂ ਦੇ ਘਰ ਬਰਬਾਦ ਹੋ ਚੁੱਕੇ ਨੇ ਨਸ਼ਿਆਂ ਕਰਕੇ, ਖੁਦ ਜਿਹੜਾ ਲੋਕ ਨੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਵਾਸਤੇ ਅੱਜ ਬੜਾ ਵਧੀਆ ਨੁਸਖਾ, ਫਾਰਮੂਲਾ ਜਿਹੜਾ vaid ਗੁਰਮੀਤ ਜੀ ਡਾਕਟਰ ਸਾਹਿਬ ਜਿਹੜਾ ਦੱਸਣ ਵਾਲੇ ਨੇ। ਮਹਿਜ਼ ਇਹ ਛੋਟੇ ਛੋਟੇ ਬਰੀਕ ਬਰੀਕ ਦਾਣੇ ਅਸੀਂ ਪੁੱਛਾਂਗੇ ਕਿਸ ਚੀਜ਼ ਦੇ ਨੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹਨਾਂ ਦਾਣਿਆਂ ਨੂੰ ਤੁਸੀਂ ਇੱਕ ਚਮਚਾ ਇਸ ਤਰੀਕੇ ਨਾਲ ਇਸ ਕੱਚ ਦੀ ਕਟੋਰੀ 'ਚ ਪਾਉਣਾ ਹੈ ਤੇ ਫਿਰ ਅਰਕ ਜਿਹੜਾ ਸੌਂਫ ਦਾ ਇੱਕ ਚਮਚਾ ਅਸੀਂ ਇਹਦੇ ਵਿੱਚ ਪਾ ਲੈਣਾ ਇਸ ਤਰੀਕੇ ਨਾਲ, ਤੇ ਫਿਰ ਇੱਕ ਚਮਚਾ ਗੁਲਾਬ ਅਰਕ ਦਾ ਇਹਦੇ ਵਿੱਚ ਇਸ ਤਰੀਕੇ ਨਾਲ ਪਾ ਦੇਣਾ ਤੇ ਇਹ ਇੱਕ ਅਜਿਹੀ ਔਸ਼ਧੀ ਬਣ ਜਾਏਗੀ ਜੋ ਨਸ਼ਾ ਕਰਨ ਵਾਲਿਆਂ ਦੀ ਤੋਬਾ ਕਰਵਾ ਸਕਦੀ ਹੈ।
ਸਾਡੇ ਨਾਲ ਨੇ ਡਾਕਟਰ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿਹੋ ਜਿਹਾ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਔਰ ਕੀ ਇਹਦਾ ਕਰਨਾ ਔਰ ਇਹ ਬੀਜ ਕਿਸ ਚੀਜ਼ ਦੇ ਨੇ, ਸਾਰੇ ਚੀਜ਼ਾਂ ਅਸੀਂ ਸਮਝਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਜੀ।
ਬਿਲਕੁਲ ਜੀ, ਬਹੁਤ ਬਹੁਤ ਸਾਰੇ ਦਰਸ਼ਕਾਂ ਦਾ ਔਰ ਤੁਹਾਡੀ ਟੀਮ ਦਾ ਪੂਰੀ ਦਾ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਅੱਛਾ ਡਾਕਟਰ ਸਾਹਿਬ, ਆਪਾਂ ਨਸ਼ੇ ਦੇ ਉੱਤੇ ਗੱਲ ਕਰਦੇ ਹਾਂ, ਤੁਸੀਂ ਅੱਜ ਨੁਸਖਾ ਫਾਰਮੂਲਾ ਦੇਣਾ ਹੈ, ਪਹਿਲਾਂ ਸਾਨੂੰ ਇਹ ਬੀਜ ਦੱਸੋਗੇ ਕਿਸ ਚੀਜ਼ ਦੇ ਨੇ ਜੀ?
ਹਾਂਜੀ, ਇਹ ਬੀਜ ਖੁਰਾਸਾਨੀ ਅਜਵਾਇਨ ਦੇ ਆ।
ਖੁਰਾਸਾਨੀ ਅਜਵਾਇਨ।
ਇੱਕ ਸਿੰਪਲ ਅਜਵਾਇਨ ਹੁੰਦੀ ਹੈ, ਇੱਕ ਸਪੈਸ਼ਲ ਅਜਵਾਇਨ ਹੁੰਦੀ ਹੈ ਜਿਹੜੀ ਨੀਂਦ ਨਾ ਆਉਣ 'ਤੇ ਕੰਮ ਕਰਦੀ ਹੈ, ਦਿਮਾਗ ਦੀਆਂ ਨਸਾਂ ਨਾੜੀਆਂ ਨੂੰ ਸ਼ਾਂਤ ਕਰਨ 'ਤੇ ਕੰਮ ਕਰਦੀ ਹੈ।
ਅੱਛਾ ਜੀ,
ਇਹਨੂੰ ਖੁਰਾਸਾਨੀ ਅਜਵਾਇਨ ਦਾ ਨਾਂ ਦਿੱਤਾ ਗਿਆ ਹੋਇਆ।
ਠੀਕ ਹੈ, ਠੀਕ ਹੈ। ਅੱਛਾ ਡਾਕਟਰ ਸਾਹਿਬ, ਅਸੀਂ ਸਾਰੇ ਨੁਸਖਾ ਫਾਰਮੂਲਾ ਤੁਹਾਡੇ ਕੋਲ ਸਮਝਾਂਗੇ, ਪਰ ਇਸ ਤੋਂ ਪਹਿਲਾਂ ਸਾਨੂੰ ਇੱਕ ਗੱਲ ਸਮਝਾਓ। ਕੋਈ ਬੰਦਾ ਜਾਂ ਕੋਈ ਜਨਾਨੀ, ਅੱਜ ਕੱਲ੍ਹ ਤਾਂ ਕੁੜੀਆਂ ਵੀ ਇਸ ਮਾਮਲੇ 'ਚ ਗਲਤਾਨ ਹੁੰਦੀਆਂ ਜਾ ਰਹੀਆਂ ਨੇ ਡਾਕਟਰ ਸਾਹਿਬ, ਇਹਦੇ 'ਚ ਕੋਈ ਅਥੀ ਕਥਨੀ ਨਹੀਂ ਹੈ। ਸ਼ੁਰੂਆਤ ਕਿਵੇਂ ਹੁੰਦੀ ਹੈ ਨਸ਼ੇ ਦੀ?
ਸ਼ੁਰੂਆਤ ਦੇ ਕਾਰਨ ਬਹੁਤ ਸਾਰੇ ਨੇ। ਇਹਦੇ 'ਚ ਆਪਾਂ ਜੇ ਗੱਲ ਕਰੀਏ ਮੇਨ ਵਿਆਹਤਾ ਜ਼ਿੰਦਗੀ ਵਾਲੇ ਵਾਸਤੇ ਲੋਕਾਂ ਦੀ, ਪਹਿਲੇ ਜਿਹੜੇ ਕਿ ਸਾਰੀ ਉਮਰ ਨਸ਼ਾ ਨਹੀਂ ਕੀਤਾ ਪਰ ਇਸ ਉਮਰ 'ਚ ਆ ਕੇ ਵਿਆਹ ਹੋਣ ਤੋਂ ਬਾਅਦ ਨਸ਼ੇ 'ਚ ਵੜਦੇ ਨੇ। ਕਿਉਂ ਵੜਦੇ ਆ? ਉਹ ਹੁੰਦਾ ਕਿ ਪਾਰਟਨਰ ਦੇ ਨਾਲ ਵੱਧ ਸਮਾਂ ਬਿਤਾਉਣ ਦੀ ਜਿਹੜੀ ਇੱਛਾ ਹੁੰਦੀ ਹੈ, ਉਹਨੂੰ ਇੱਕ ਦਿਖਾਉਣਾ ਹੁੰਦਾ ਵੀ ਮੇਰੇ 'ਚ ਦਮ ਹੈਗਾ। ਅਤੇ ਉਹ ਜਦੋਂ ਕੋਈ ਵੀ ਨਸ਼ਾ ਕਰਦੇ ਆ, ਚਾਹੇ ਉਹ ਅਫੀਮ ਦਾ ਹੈ, ਚਾਹੇ ਭੁੱਕੀ ਹੈ, ਚਾਹੇ ਚਿੱਟਾ ਹੈ, ਚਾਹੇ ਗੋਲੀ ਕੈਪਸੂਲ ਨੇ, ਉਹ ਉਹਨਾਂ ਨਾਲ ਖਾ ਖਾ ਕੇ ਆਪਣਾ ਉਹਨਾਂ ਦਾ ਮਾਇੰਡ ਥੋੜ੍ਹਾ ਜਿਹਾ ਜਿਹੜਾ ਨਾ ਉਹ ਡਾਈਵਰਟ ਹੁੰਦਾ ਅਤੇ ਉਹਨਾਂ ਦਾ ਸਮਾਂ ਵੱਧ ਲੱਗਣ ਲੱਗਦਾ, ਜਿਹਦੇ ਕਰਕੇ ਉਹ ਉਸ ਆਦਤ ਦਾ ਫਿਰ ਹੌਲੀ ਹੌਲੀ ਸ਼ਿਕਾਰ ਹੋ ਜਾਂਦੇ ਨੇ। ਕਿਉਂਕਿ ਜੇ ਅਗਲੇ ਦਿਨ ਨਹੀਂ ਉਸ ਤਰ੍ਹਾਂ ਕੀਤਾ ਤਾਂ ਉਹ ਮਤਲਬ ਆਪਣੇ ਆਪ ਨੂੰ ਘਿੰਨ ਜਿਹੀ ਆਉਂਦੀ ਉਹਨਾਂ ਨੂੰ ਵੀ ਮੈਂ ਕਮੀ ਛੱਡ ਰਿਹਾ ਕੋਈ, ਪਾਰਟਨਰ ਮੂਹਰੇ ਸ਼ਰਮਿੰਦਗੀ ਹੋਣ ਦਾ ਜਿਹੜਾ ਡਰ ਹੈ ਉਹ ਹੁੰਦਾ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ। ਸੈਕਿੰਡ ਕੀ ਹੁੰਦੀ ਹੈ ਕਿ ਜਿਹੜੇ ਟੀਨ ਏਜ ਮੁੰਡੇ ਹੁੰਦੇ ਨੇ, ਯਾਰਾਂ ਦੋਸਤਾਂ ਦੇ ਨਾਲ ਉਹ ਸ਼ੁਰੂ ਹੁੰਦੇ ਨੇ ਅਤੇ ਉਹ ਕੋਈ ਵੀ ਪਾਰਟੀ ਆ ਗਈ, ਬਰਥਡੇ ਪਾਰਟੀ ਆ ਗਈ ਜਾਂ ਕੋਈ ਹੋਰ ਓਕੇਜ਼ਨ ਆ ਗਿਆ, ਉਦੋਂ ਕੀ ਕਰਦੇ ਵੀ ਚਲੋ ਜੀ ਅੱਜ ਮਾੜੀ ਮੋਟੀ ਕੋਈ ਚੀਜ਼ ਖਾਂਦੇ ਹਾਂ, ਬੀਅਰ ਪੀਂਦੇ ਹਾਂ, ਉੱਥੋਂ ਸ਼ੁਰੂ ਹੋ ਗਏ। ਉਹ ਉਹਨਾਂ ਨੂੰ ਸਵਾਦ ਜਿਹਾ ਆਉਂਦਾ, ਲੋਰ ਜਿਹੀ ਚੜ੍ਹਦੀ ਇੱਕ ਵਾਰੀ ਤਾਂ ਬੜਾ ਐਂ ਲੱਗਦਾ ਜਿਵੇਂ ਥਕਾਵਟ ਵੀ ਉਤਰ ਗਈ ਹੈ ਮੇਰੀ, ਸਟੈਮਨਾ ਵੀ ਮੇਰਾ ਵੱਧ ਗਿਆ, ਅਤੇ ਉਹ ਇੱਕ ਜੋਸ਼ ਜਿਹਾ ਉਹਨਾਂ ਨੂੰ ਚੱਲ ਜਾਂਦਾ, ਉਹ ਹੋ ਗਿਆ। ਥਰਡ ਜਿਹੜਾ ਆ ਜਾਂਦਾ ਵੀ ਜਿਵੇਂ ਆਮ ਮਜ਼ਦੂਰ ਵਰਗ ਦੀ ਗੱਲ ਕਰੀਏ ਜਾਂ ਜਿਹੜੇ ਜ਼ਿਮੀਂਦਾਰ ਵੀ ਨੇ, ਚਾਹੇ ਤਗੜੇ ਨੇ ਚਾਹੇ ਮਾੜੇ ਨੇ, ਖੇਤਾਂ 'ਚ ਕੰਮ ਕਰਦੇ ਆ, ਸ਼ਾਮ ਤੱਕ ਪੂਰਾ ਥੱਕ ਟੁੱਟ ਜਾਂਦੇ, ਉਹ ਵੀ ਚਾਹੁੰਦੇ ਆ ਵੀ ਹੁਣ ਇੱਕ ਅੱਧਾ ਪੈਗ ਲਾ ਲਈਏ, ਜਾਂ ਸਵੇਰੇ ਜਦੋਂ ਸ਼ੁਰੂ ਕਰਦੇ ਆ ਵੀ ਅਫੀਮ ਖਾ ਕੇ, ਭੁੱਕੀ ਖਾ ਕੇ ਜਾਂ ਚਿੱਟੇ ਦਾ ਕਰਕੇ ਥੋੜ੍ਹਾ ਬਹੁਤ ਨਸ਼ਾ ਅਤੇ ਅਸੀਂ ਕੰਮ ਕਰਨ ਜੋਗੇ ਹੋ ਜਾਈਏ ਤਾਂ ਕਿ ਕੰਮ ਦੀ ਕਪੈਸਿਟੀ ਬਣੀ ਰਹੇ। ਅਤੇ ਕੰਪੀਟੀਸ਼ਨ ਦਾ ਹੁੰਦਾ ਕਿ ਮੈਂ ਉਹਨਾਂ ਤੋਂ ਵੱਧ ਕੰਮ ਕਰਦਾ, ਉਹ ਮੇਰੇ ਤੋਂ ਵੱਧ ਕਿਵੇਂ ਕਰ ਸਕਦਾ, ਉਹ ਵੀ ਇੱਕ ਇਸ ਚੀਜ਼ ਦਾ ਪਾਰਟ ਹੋ ਜਾਂਦਾ ਹੈ। ਫਿਰ ਇੱਕ ਹੋ ਜਾਂਦਾ ਲਾਸਟ 'ਤੇ ਜਿਵੇਂ ਸ਼ੌਂਕ ਹੈ, ਠੀਕ ਹੈ, ਯਾਰਾਂ ਦੋਸਤਾਂ ਦੇ ਵਿੱਚ ਟੌਰ ਬਣਾਉਣੀ ਵੀ ਮੇਰੇ ਕੋਲ ਇੰਨਾ ਪੈਸਾ ਆ, ਮੈਂ ਆਹ ਕਰਦਾ, ਦੇਖੋ ਜੀ ਇਹ ਚੀਜ਼ਾਂ ਵੀ। ਜਾਂ ਹੁੰਦੀਆਂ ਕੀ ਹੈ ਕਿ ਆਮ ਜਿਹੜੇ ਕਾਲਜੀਏਟਸ ਮੁੰਡੇ ਲਾ ਲਓ ਜਾਂ ਜਿਹੜੇ ਇੱਧਰ ਉੱਧਰ ਫਿਰਨ ਵਾਲੇ ਮੁੰਡੇ ਲਾ ਲਓ, ਇਹ ਕੁੜੀਆਂ ਦੇ ਸਾਹਮਣੇ ਹੈ ਲਾ ਲਓ, ਆਪਾਂ ਸਿੱਧੀ ਜਿਹੀ ਗੱਲ ਕਰਾਂਗੇ, ਉਹਨਾਂ ਸਾਹਮਣੇ
ਮਤਲਬ ਹੀਰੋਪੰਤੀ।
ਨੰਬਰ ਬਣਾਉਣ ਲਈ, ਹੀਰੋਪੰਤੀ ਕਰਨ ਦੇ ਲਈ ਵੀ ਇਹ ਚੀਜ਼ ਦੇ ਵਿੱਚ ਜਿਹੜੇ ਗਲਤਾਨ ਹੁੰਦੇ ਚਲੇ ਜਾਂਦੇ ਆ। ਇਹ ਲਗਭਗ 4-5 ਕਾਰਨ ਮੇਨ ਹੈ, ਬਾਕੀ ਛੋਟੇ ਛੋਟੇ ਤਾਂ ਐਵੇਂ ਹੀ ਨੇ ਕਈ ਜਿਹੜੇ ਪੱਥਰੀ ਦੀ ਦਰਦ ਹੋਈ, ਉਹਨੂੰ ਡਾਕਟਰ ਨੇ ਕੋਈ ਗੋਲੀ ਲਾਤੀ, ਕੋਈ ਟ੍ਰੈਮਾਡੋਲ ਦੇਤੀ ਜਾਂ SR ਦੇਤੀ, ਠੀਕ ਹੈ, ਉਹ ਗੋਲੀ ਉਹਨਾਂ ਨੇ ਪਰਮਾਨੈਂਟ ਸ਼ੁਰੂ ਕਰਤੀ। ਜਿਵੇਂ ਪਹਿਲਾਂ ਸਪਾਸਮੋ ਆਉਂਦੇ ਸੀਗੇ, ਠੀਕ ਹੈ, ਉਹ ਕੈਪਸੂਲ ਜਿਹੜੇ ਨੇ ਲੋਕਾਂ ਨੂੰ ਪੱਥਰੀ ਦੀ ਦਰਦ ਲਈ ਅਤੇ ਜਾਂ ਫਿਰ ਗੁਰਦਿਆਂ ਦੀ ਦਰਦ ਦੀ ਹੋ ਗਈ ਜਾਂ ਹੱਡੀਆਂ ਦੇ ਵਿੱਚ ਸਵੀਅਰ ਪੇਨ ਹੈ, ਹੱਡੀ ਟੁੱਟੀ ਹੈ ਜਦੋਂ ਕੜਕ ਜਾਂਦੀ ਹੈ, ਉਹ ਦਰਦ ਨੂੰ ਹਟਾਉਣ ਦੇ ਲਈ ਉਹਨਾਂ ਦਾ ਯੂਜ਼ ਕੀਤਾ ਜਾਂਦਾ ਸੀ ਅਤੇ ਉਹ ਹੌਲੀ ਹੌਲੀ ਉਹਦਾ ਆਦੀ ਹੁੰਦੇ ਚਲੇ ਗਏ।
ਠੀਕ ਹੈ।
ਅਤੇ ਇਹ ਕਾਰਨ ਮਜਬੂਰੀਆਂ ਵੀ ਕਈ ਵਾਰੀ ਹੋ ਜਾਂਦੀਆਂ ਨੇ ਨਸ਼ੇ ਦੇ ਵਿੱਚ ਵੜਨ ਦੀਆਂ।
ਜੀ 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 ਜੀ। ਅੱਛਾ, ਤੇ ਫਿਰ ਇਸ ਵੇਲੇ ਤੁਹਾਡੀ ਨਜ਼ਰ 'ਚ ਸਭ ਤੋਂ ਖਤਰਨਾਕ ਜਿਹੜਾ ਟ੍ਰੈਂਡ ਚੱਲ ਰਿਹਾ ਕਿਸ ਨਸ਼ੇ ਦਾ ਚੱਲ ਰਿਹਾ, ਜਿਹਦੇ ਤੁਹਾਡੇ ਕੋਲ ਇੱਥੇ ਮੁੰਡੇ ਕੁੜੀਆਂ, ਵਿਆਹੇ ਬੰਦੇ, ਵਿਆਹੇ ਜਨਾਨੀਆਂ ਪਹੁੰਚਦੀਆਂ ਨੇ?
ਆਮ ਤੌਰ 'ਤੇ ਪਹਿਲੇ ਅਫੀਮ ਭੁੱਕੀ ਹੁੰਦੀ ਸੀ, ਉਹਨੂੰ ਤਾਂ ਅੱਜ ਕੋਈ ਨਸ਼ਾ ਮੰਨਣ ਨੂੰ ਹੀ ਤਿਆਰ ਨਹੀਂ, ਬਹੁਤ ਛੋਟਾ ਜਿਹਾ ਰਹਿ ਗਿਆ। ਸ਼ਰਾਬ ਨੂੰ ਤਾਂ ਉੱਕਾ ਹੀ ਨਹੀਂ ਨਸ਼ਾ ਮੰਨਦੇ ਲੋਕ।
ਤਾਂ ਕਹਿੰਦੇ ਜੇ ਸ਼ਰਾਬ ਨਸ਼ਾ ਹੋਵੇ ਤੇ ਸਰਕਾਰੀ ਵਿਕਰੀ ਕਿਉਂ ਹੋਵੇ?
ਉਹ ਤਾਂ ਜਿਹੜੀ ਗੱਲ ਇਹ ਬਣਦੀ, ਜਿਵੇਂ ਹੁਣ ਘਰੇ ਕੋਈ ਰਿਸ਼ਤੇਦਾਰ ਆ ਗਿਆ, ਉਹਨੂੰ ਜੇ ਤੁਸੀਂ ਸ਼ਰਾਬ ਨਹੀਂ ਪੁੱਛੀ ਤਾਂ ਤੁਹਾਡਾ ਕੋਈ ਫਾਇਦਾ ਨਹੀਂ ਗਾ। ਉਹ ਕਹੇਗਾ ਮੈਂ ਆਏ ਦਾ ਕੋਈ ਫਾਇਦਾ ਨਹੀਂ। ਜਿਵੇਂ ਹੁਣ ਰਾਜਸਥਾਨੀ ਸਾਈਡ ਹੈ, ਉੱਧਰੋਂ ਪੇਸ਼ੈਂਟ ਆਉਂਦੇ ਆ, ਨਗੌਰ ਲਾ ਲਓ, ਜੈਪੁਰ ਲਾ ਲਓ ਅਤੇ ਬਾੜਮੇਰ ਹੈ ਅਤੇ ਇੱਕ ਜੋਧਪੁਰ ਹੈ। ਇਸ ਏਰੀਏ ਦੇ ਵਿੱਚ ਇੱਦਾਂ ਤਗੜਾ ਰਿਵਾਜ਼ ਹੈ, ਕੋਈ ਵੀ ਚਾਹੇ ਮੌਤ ਵੀ ਹੋ ਗਈ ਨਾ, ਉੱਥੇ ਵੀ ਤੁਹਾਨੂੰ ਐਡਾ ਵੱਡਾ ਕੌਲਾ ਜਿਹੜਾ ਨਾ ਅਫੀਮ ਦੇ ਦੁੱਧ ਦਾ ਰੱਖਿਆ ਮਿਲੂਗਾ। ਜੇ ਤੁਸੀਂ ਨਹੀਂ ਰੱਖਿਆ ਤਾਂ ਕਹਿਣਗੇ ਇਹ ਬੰਦਾ ਕੰਜੂਸ ਹੈ, ਇਹ ਮਤਲਬ ਅੱਗੇ ਤੋਂ ਉਹਨਾਂ ਨਾਲ ਵਰਤਣਾ ਵੁਰਤਣਾ ਲੋਕ ਜਿਸ ਤਰ੍ਹਾਂ ਘੱਟ ਕਰ ਦਿੰਦੇ ਆ। ਕਿਸੇ ਬੱਚੇ ਦੀ ਮੈਰਿਜ ਹੈ ਅਤੇ ਧੱਕੇ ਨਾਲ ਆਉਣ ਵਾਲੇ ਲੋਕਾਂ ਨੂੰ ਉਹ ਜਿਹੜਾ ਨਸ਼ਾ ਖਵਾਇਆ ਜਾਂਦਾ। ਇਹ ਇਸ ਤਰ੍ਹਾਂ ਦੀਆਂ ਮਤਲਬ ਇਹ ਰਿਵਾਜ਼ ਬਣ ਗਏ ਸਾਡੇ ਕਈ ਥਾਂ।
ਪਰ ਗਲਤ ਨੇ ਜੀ ਸਾਰੀਆਂ ਚੀਜ਼ਾਂ।
ਬਿਲਕੁਲ ਸਿਰੇ ਤੋਂ ਗਲਤ ਹੈ, ਉਹ ਕੋਈ ਸਟੇਟਸ ਸਿੰਬਲ ਥੋੜ੍ਹੀ ਹੈ, ਉਹ ਤਾਂ ਜ਼ਿੰਦਗੀ ਨਾਲ ਖਿਲਵਾੜ ਨੇ ਸ਼ਰੇਆਮ। ਜਿਹੜਾ ਬੰਦਾ ਨਸ਼ਾ ਨਹੀਂ ਵੀ ਕਰਨਾ ਚਾਹੁੰਦਾ, ਉਹਨੂੰ ਤੁਸੀਂ ਧੱਕੇ ਨਾਲ ਇਹਦੇ ਵਿੱਚ ਜਿਹੜਾ ਧੱਕ ਰਹੇ ਹੋ, ਤਾਂ ਉਹ ਕੀ ਇੱਕ ਤਰ੍ਹਾਂ ਦਾ ਗੁਨਾਹ ਤੋਂ, ਮੈਂ ਨਹੀਂ ਛੋਟੀ ਗੱਲ ਨਹੀਂ ਹੈਗੀ, ਇਹ ਗੁਨਾਹ ਤੋਂ ਹੋ ਗਿਆ ਤਾਂ ਸਿੱਧਾ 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 ਬਿਲਕੁਲ।
ਸਿੱਧਾ ਸਿੱਧਾ ਪਾਪ ਹੋ ਗਿਆ। ਡਾਕਟਰ ਸਾਹਿਬ, ਫਿਰ ਜਿਹੜਾ ਬੰਦਾ ਨਸ਼ੇ ਤੇ ਲੱਗ ਜਾਂਦਾ, ਉਹ ਚਾਹੇ ਅਫੀਮ ਹੋਵੇ, ਭੁੱਕੀ ਹੋਵੇ, ਡੋਡੇ ਹੋਣ, ਚਰਸ ਹੋਵੇ, ਜਾਂ ਫਿਰ ਇਸ ਵੇਲੇ ਚੱਲਣ ਵਾਲਾ ਚਿੱਟਾ ਹੋਵੇ, ਸ਼ਰਾਬ ਹੋਵੇ, ਤੇ ਜੇ ਉਹ ਲਗਾਤਾਰ ਇਹਨਾਂ ਚੀਜ਼ਾਂ ਦਾ ਸੇਵਨ ਕਰਦਾ ਹੈ ਜਾਂ ਕਰਦੀ ਹੈ ਤੇ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਉਹਨੂੰ ਆਮ ਕਰਕੇ ਲਾਈਫ 'ਚ ਆ ਜਾਂਦੀਆਂ ਨੇ ਜਾਂ ਆ ਸਕਦੀਆਂ ਨੇ?
ਸਭ ਤੋਂ ਪਹਿਲੇ ਤਾਂ ਜੀ ਸਾਡਾ ਜਿਹੜੀ ਇੱਕ ਕਾਮਨ ਸੈਂਸ ਹੁੰਦੀ ਹੈ ਬੰਦੇ ਦੀ, ਮੈਂ ਕੀ ਕੰਮ ਕਰਨਾ ਅਤੇ ਕੀ ਨਹੀਂ ਕਰਨਾ, ਜਾਂ ਪਰਿਵਾਰ ਦੇ ਵਿੱਚ ਰਿਸ਼ਤੇਦਾਰੀ ਦੇ ਵਿੱਚ ਜਾਣਾ, ਉਹਨਾਂ ਨਾਲ ਕਿਸ ਤਰ੍ਹਾਂ ਗੱਲਬਾਤ ਕਰਨੀ, ਕੀ ਬਿਹੇਵ ਕਰਨਾ। ਸਭ ਤੋਂ ਪਹਿਲੇ ਤਾਂ ਤੁਹਾਡੀ ਇਹ ਚੀਜ਼ ਲੋਸ ਹੋਏਗੀ। ਤੁਸੀਂ ਆਪਦੀ ਲੋਅਰ ਦੇ ਵਿੱਚ ਉਹ ਹਾਂ, ਤੁਸੀਂ ਪੁੱਛੋਗੇ ਕੁਛ, ਤੇ ਉਹ ਜਵਾਬ ਦੇਣਗੇ ਕੁਛ।
ਸੈਂਸ ਆਫ ਹਿਊਮੈਨਿਟੀ।
ਸਭ ਤੋਂ ਪਹਿਲੇ ਤਾਂ ਇਹੀ ਲਾ ਲਓ, ਰਿਸ਼ਤੇਦਾਰੀ ਦੇ ਅੰਦਰ ਉਹਨਾਂ ਨੂੰ ਉਦੋਂ ਹੀ ਪਤਾ ਲੱਗ ਜਾਏਗਾ ਵੀ ਇਹ ਨਸ਼ੇੜੀ ਹੈ ਬੰਦਾ, ਨਸ਼ਾ ਕਰਦਾ, ਉਹ ਤੁਹਾਡੇ ਤੋਂ ਦੂਰੀ ਬਣਾਉਣ ਲੱਗ ਜਾਣਗੇ। ਸਭ ਤੋਂ ਪਹਿਲੀ ਖਰਾਬੀ ਤਾਂ ਤੁਹਾਡੀ ਇਹੀ ਹੋ ਗਈ, ਰਿਸ਼ਤੇਦਾਰੀ ਦੇ ਵਿੱਚ ਤੁਹਾਡਾ ਨੁਕਸਾਨ ਹੋ ਗਿਆ, ਬੇਇੱਜ਼ਤੀ ਹੋ ਗਈ। ਫਿਰ ਘਰੇ ਜਿਹੜੀ ਤੁਸੀਂ ਹੱਕ ਨਾਲ ਚੀਜ਼ ਮੰਗਦੇ ਹੋ, ਤੁਹਾਨੂੰ ਘਰੋਂ ਉਹ ਮਿਲਣੀ ਬੰਦ ਹੋ ਜਾਣੀ ਹੈ, ਠੀਕ ਹੈ। ਉਹ ਤੁਸੀਂ 10 ਰੁਪਏ ਮੰਗੋਗੇ, ਤੁਹਾਨੂੰ 2 ਰੁਪਏ ਵੀ ਨਹੀਂ ਮਿਲਣੇ ਸ਼ਾਇਦ, ਉਹਨੇ ਕਹਿਣਾ ਇਹਨੇ ਜਾ ਕੇ ਨਸ਼ਾ ਹੀ ਤਾਂ ਕਰ ਲੈਣਾ। ਇਹ ਹੋ ਗਿਆ। ਫਿਰ ਤੁਸੀਂ ਖਾ ਪੀ ਕੇ ਨਸ਼ਾ ਕਰਕੇ ਅਗਰ ਸਮਾਜ 'ਚ ਵਿਚਰਦੇ ਹੋ, ਤੁਹਾਡਾ ਜਿਹੜਾ ਕੋਈ ਬਿਜ਼ਨਸ ਹੈਗਾ ਉਹਦੇ 'ਤੇ ਕਿੱਡਾ ਗੰਦਾ ਅਸਰ ਪੈਂਦਾ। ਤੁਸੀਂ ਟਾਈਮ ਨਾਲ ਕਿਸੇ ਦੀ ਪੇਮੈਂਟਸ ਨਹੀਂ ਕਰਨੀ, ਜਾਂ ਸਮਾਨ ਆ ਗਿਆ ਕੋਈ ਦੁਕਾਨ 'ਚੋਂ ਖਤਮ ਹੋ ਗਿਆ, ਵੀ ਆਪਾਂ ਬਿਜ਼ਨਸ ਦੀ ਵੀ ਗੱਲ ਕਰੀਏ, ਉਹ ਧਿਆਨ ਹੀ ਨਹੀਂ। ਫਿਰ ਉਹ ਦੁਕਾਨਦਾਰੀ ਹੌਲੀ ਹੌਲੀ ਇੱਕ ਬੰਦਾ ਜਦੋਂ ਮੁੜ ਜਾਂਦਾ ਨਾ ਗਾਹਕ ਵੀ ਇਹਦੇ ਕੋਲ ਸਮਾਨ ਆ ਹੈ ਨਹੀਂ, ਉਹ ਅਗਲੀ ਵਾਰੀ ਸੋਚਦਾ ਹੋਣਾ ਨਹੀਂਗਾ, ਦੂਜੀ ਦੁਕਾਨ 'ਤੇ ਚੱਲੀਏ। ਇੱਦਾਂ ਇਹ ਨੁਕਸਾਨ ਤਾਂ ਇਹ ਜਿਹੜੇ ਨੇ ਬਹੁਤ ਬੇਅੰਤ ਨੇ। ਇੱਕ ਸਿਹਤ ਦਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ, ਉਹਦੇ 'ਚ ਕੀ ਹੁੰਦਾ ਕਿ ਤੁਹਾਡਾ ਦਿਲ, ਦਿਮਾਗ, ਤੁਹਾਡੇ ਬ੍ਰੇਨ ਫੰਕਸ਼ਨ ਸਾਰੇ, ਤੁਹਾਡੀ ਕਿਡਨੀ ਦੇ ਫੰਕਸ਼ਨਸ ਨੇ ਸਾਰੇ, ਉਹ ਸਾਰੇ ਦੇ ਸਾਰੇ ਡਿਸਬੈਲੈਂਸ ਹੋ ਜਾਣੇ। ਕਿਉਂ? ਕਿਉਂਕਿ ਕੋਆਰਡੀਨੇਸ਼ਨ ਖਤਮ ਹੋ ਗਈ, ਉਹ ਨੁਕਸਾਨ ਤੁਹਾਡਾ ਹੋ ਗਿਆ। ਉਹ ਤੁਹਾਨੂੰ ਕਈ ਸਾਰੇ ਰੋਗ ਡਿਵੈਲਪ ਹੁੰਦੇ ਚਲੇ ਜਾਣਗੇ, ਚੈਸਟ ਦੇ ਰੋਗ, ਇਨਫੈਕਸ਼ਨ ਵਗੈਰਾ ਉਹ ਤੁਹਾਡੀ ਡਿਵੈਲਪ ਹੋ ਜਾਣਗੇ। ਉਸ ਤੋਂ ਬਾਅਦ ਕੀ ਹੈਗਾ, ਅਗਰ ਤੁਸੀਂ ਮੈਰਿਡ ਹੋ ਤਾਂ ਉਹਦੇ 'ਚ ਤੁਹਾਡਾ ਇਹ ਚੀਜ਼ਾਂ ਜਿਹੜੀਆਂ ਨੇ ਖਰਾਬੀ ਬਹੁਤ ਪੈਦਾ ਕਰਨਗੀਆਂ। ਤੁਹਾਡਾ ਜਿਹੜਾ ਸਟੈਮਨਾ ਉਹ ਖਤਮ ਹੋ ਜਾਏਗਾ, ਤੁਹਾਡੀ ਵਿਆਹੁਤਾ ਲਾਈਫ ਹੈ ਜਿਹੜੀ ਉਹ ਬਿਲਕੁਲ ਡਿਸਟਰਬ ਹੋ ਜਾਏਗੀ। ਕਿਉਂਕਿ ਇਹਦੇ ਨਾਲ ਕੀ ਹੁੰਦਾ ਕਿ ਸਾਰੇ ਦੇ ਸਾਰੇ ਤੁਹਾਡੇ ਜਿੰਨੀਆਂ ਵੀ ਨਿਊਰੋਨਸ ਨੇ ਬਾਡੀ ਦੇ ਅੰਦਰ, ਉਹ ਸਾਰੇ ਕੋਲੈਪਸ ਹੋ ਜਾਣਗੇ। ਜਿਹੜੇ ਤੁਹਾਨੂੰ ਪਾਰਟਨਰ ਦੇ ਨਾਲ ਇੱਕ ਖੁਸ਼ੀ ਮਿਲਣੀ ਹੈ ਵਿਆਹੁਤਾ ਜ਼ਿੰਦਗੀ ਦੇ ਅੰਦਰ, ਉਹ ਮਿਲਣੀ ਜਿਹੜੀ ਉਹ ਘਟਦੀ ਚਲੀ ਜਾਂਦੀ ਹੈ। ਨਾ ਤਾਂ ਬੰਦੇ ਕੋਲ ਜਿਵੇਂ ਵੀਰਜ ਦਾ ਭੰਡਾਰ ਹੈ ਉਹ ਸੁੱਕਣ ਲੱਗ ਜਾਏਗਾ, ਸੜਨ ਲੱਗ ਜਾਏਗਾ, ਕਿਉਂਕਿ ਨਸ਼ੇ ਦਾ ਕੰਮ ਹੀ ਜਦੋਂ ਸਾੜਨਾ ਹੈ ਉਹ ਖੂਨ ਨੂੰ ਵੀ ਘੱਟ ਕਰੇਗਾ, ਤਾਂ ਉਹਦੇ ਨਾਲ ਕਿੰਨੇ ਇਸ਼ੂ ਹੋਣਗੇ। ਵੀਰਜ ਘੱਟ ਹੋਊਗਾ, ਉਹਦੇ ਨਾਲ ਵੀ ਹਜ਼ਾਰੋਂ ਇਸ਼ੂ ਹੋ ਗਏ। ਜੇ ਤੁਹਾਡੇ ਕੋਲ ਪਹਿਲਾਂ ਔਲਾਦ ਨਹੀਂ ਹੈਗੀ ਤਾਂ ਨਸ਼ੇ ਤੋਂ ਬਾਅਦ ਔਲਾਦ ਦੀ ਵੀ ਬਹੁਤ ਜ਼ਿਆਦਾ ਸਮੱਸਿਆ ਆਉਣ ਲੱਗ ਜਾਂਦੀ। ਸਾਡੇ ਕੋਲ ਇੱਥੇ ਦੇਖਦੇ ਹਾਂ ਮੈਮ ਹਰਮੀਤ ਕੌਰ ਨੇ, ਉਹਨਾਂ ਕੋਲ ਇੰਨੇ ਪੇਸ਼ੈਂਟ ਆਉਂਦੇ ਆ, ਉਹ ਲੇਡੀਜ਼ ਆ ਕੇ ਕਹਿੰਦੀਆਂ ਨੇ ਜੋ ਨਸ਼ੇ ਬਹੁਤ ਕਰਦਾ, ਉਹਨਾਂ ਦੀ ਸਪਰਮ ਦੀ ਰਿਪੋਰਟ ਅਗਰ ਟੈਸਟ ਕਰਾਈ ਜਾਂਦੀ ਹੈ ਤਾਂ ਉਹ ਆਲਮੋਸਟ ਨਿਲ ਹੈ, ਘੱਟ ਹੈ, ਪਸ ਸੈੱਲ ਬਹੁਤ ਜ਼ਿਆਦਾ ਵੱਧ ਜਾਂਦੇ, ਗੰਦਗੀ ਉਹਨਾਂ ਦੇ ਵੀਰਜ ਦੇ ਅੰਦਰ ਭਰ ਜਾਂਦੀ ਹੈ, ਸਮੈਲੀ ਸੀਮਨ ਹੋ ਜਾਂਦਾ ਹੈ, ਤੇ ਜਿਹਦੇ ਕਰਕੇ ਉਹਨਾਂ ਦੀ ਜਿਹੜੀ ਲੋਸ ਆਫ ਲਿਬੀਡੋ ਹੈ, ਉਠਾਅ ਹੈ, ਤਣਾਅ ਹੈ ਲਿੰਗ ਦੇ ਅੰਦਰ, ਉਹ ਸਾਰਾ ਦਾ ਸਾਰਾ ਡਿਸਟਰਬ ਹੋ ਜਾਂਦਾ। ਤੇ ਉਸ ਤੋਂ ਬਾਅਦ ਘਰੇ ਲੜਾਈਆਂ, ਗੱਲ ਤਲਾਕ ਤੇ ਜਾ ਕੇ ਰੁਕਦੀ ਹੈ। ਫਿਰ ਇੰਨੀ ਵੱਡੀ ਸਮਾਜ ਦੇ ਅੰਦਰ ਖਰਾਬੀ ਹੁੰਦੀ ਹੈ। ਇਸ ਤੋਂ ਵੱਡੀ ਖਰਾਬੀ ਹੋਰ ਹੁੰਦੀ ਹੈ, ਮੰਨ ਲਓ ਕੁੜੀ ਠੀਕ ਹੈ, ਸਿਆਣੀ ਹੈ, ਉਹ ਜਾ ਤਾਂ ਨਹੀਂ ਰਹੀ, ਤਲਾਕ ਤੱਕ ਗੱਲ ਤਾਂ ਨਹੀਂ ਗਈ, ਪਰ ਉਹ ਕਿਸੇ ਆਂਢ ਗੁਆਂਢ ਵਾਲੇ ਮੁੰਡੇ ਨੂੰ ਚੰਗੇ ਜਿਹੇ ਨੂੰ ਦੇਖ ਕੇ ਉਹਦੇ ਨਾਲ ਉਹਦੇ ਪੋਸਟ ਮੈਰਿਟਲ ਜਿਹੜੇ ਸੰਬੰਧ ਨੇ ਉਹ ਬਣਨੇ ਸਟਾਰਟ ਹੋ ਜਾਣਗੇ। ਉਹਦੇ ਨਾਲ ਫਿਰ ਸਮਾਜ ਦੇ ਅੰਦਰ ਕਿੱਡੀ ਤਗੜੀ ਖਰਾਬੀ ਹੋਏਗੀ। ਜਦੋਂ ਉਹਦੇ ਹਸਬੈਂਡ ਨੂੰ ਪਤਾ ਲੱਗੇਗਾ ਤਾਂ ਉਹ ਉਹਨੂੰ ਮਾਰਨ ਵੱਢਣ ਤੱਕ ਜਾਏਗਾ, ਉਹ ਕਿੱਥੇ ਤੱਕ ਕਹਾਣੀ ਚਲੀ ਜਾਣੀ ਹੈ, ਤੁਹਾਨੂੰ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਇਸ ਗੱਲ।
ਸੋ ਕੁੱਲ ਮਿਲਾ ਕੇ ਕਿਸੇ ਵੀ ਮੁੰਡੇ ਨੂੰ, ਕੁੜੀ ਨੂੰ ਤੁਸੀਂ ਇੱਕ ਵਾਰ ਨਸ਼ੇ ਤੇ ਲਗਾਉਣ ਤੋਂ ਪਹਿਲਾਂ, ਚਾਹੇ ਤੁਸੀਂ ਦੋਸਤੀ ਦਾ ਵਾਸਤਾ ਦਿੰਦੇ ਹੋ, ਭਰਾਬੰਦੀ ਦਾ ਵਾਸਤਾ ਦਿੰਦੇ ਹੋ, ਕੋਈ ਵੀ ਵਾਸਤਾ ਦਿੰਦੇ ਹੋ, ਰੱਬ ਦੇ ਵਾਸਤੇ ਇਸ ਤਰ੍ਹਾਂ ਨਾ ਕਰਿਆ ਕਰੋ, ਕਿਉਂਕਿ ਗੱਲ ਕਿੱਥੋਂ ਸ਼ੁਰੂ ਕੀਤੀ ਤੇ ਕਿੱਥੇ ਜਾ ਕੇ ਖਤਮ ਹੁੰਦੀ ਹੈ। ਅੱਛਾ ਡਾਕਟਰ ਸਾਹਿਬ, ਫਿਰ ਇਸ ਵੇਲੇ ਖਾਸ ਕਰਕੇ ਜਿਹੜੇ ਛੋਟੀ ਉਮਰ ਦੇ ਸਾਡੇ ਨੌਜਵਾਨ ਹੈਗੇ ਨੇ, ਅਡਲਟ ਨੇ, ਬਾਲਗ ਨੇ, ਉਹਨਾਂ ਨੂੰ ਕੂਲਿਪ ਨੇ ਘੋਲਿਆ ਹੋਇਆ, ਮਤਲਬ ਕੂਲਿਪ ਉਹਨਾਂ ਦੇ ਜ਼ਿਹਨ 'ਚ ਇੰਨਾ ਘੁਲ ਗਈ ਹੈ ਕਿ ਹਰ ਛੋਟੇ ਵੱਡੇ ਬੱਸ ਸਟੈਂਡ ਤੇ, ਪਬਲਿਕ ਪਲੇਸ ਤੇ ਤੁਹਾਨੂੰ ਸਰਾਣੇ ਜੇ ਨਾ ਨਜ਼ਰ ਆ ਜਾਂਦੇ ਨੇ ਡਿੱਗੇ ਹੋਏ। ਤੇ ਉਹਨਾਂ ਦਾ ਫਿਰ ਹੱਲ ਇਹਦੇ ਵਿੱਚੋਂ ਮਿਲੂਗਾ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਹੈ? ਤੁਸੀਂ ਵੀ ਬਹੁਤ ਸਾਰੇ ਨੁਸਖੇ ਫਾਰਮੂਲੇ ਇੱਥੇ ਰੱਖੇ ਹੋਏ ਨੇ।
ਜਿਹੜੀ ਆਪਾਂ ਅੱਜ ਜਿਹੜਾ ਇਹ ਛੋਟਾ ਜਿਹਾ ਫਾਰਮੂਲਾ ਦੇ ਰਹੇ ਹਾਂ, ਇਹ ਬਹੁਤ ਹੀ ਕਾਰਗਰ ਹੈ। ਨਸ਼ਾ ਕਿਸੇ ਵੀ ਤਰ੍ਹਾਂ ਦਾ, ਚਾਹੇ ਸ਼ਰਾਬ ਦਾ ਹੈਗਾ, ਚਾਹੇ ਅਫੀਮ ਹੈ, ਭੁੱਕੀ ਹੈ, ਕੂਲਿਪ ਹੈ, ਉੜਤਾ ਪੰਛੀ, ਚੈਨੀ ਖੈਨੀ ਜਾਂ ਤੁਹਾਡੇ, ਹਾਂ ਬਸ ਉੜਤਾ ਪੰਛੀ ਨਾਂ ਹੀ ਅਗਲੇ ਨੇ ਬਹੁਤ ਵਧੀਆ ਰੱਖਿਆ।
ਉਹਦਾ ਪੰਛੀ ਆਪ ਹੀ ਉਡਾ ਦਿੰਦੇ ਨੇ ਜੀ।
ਇੱਕ ਫਿਲਮ ਵੀ ਬਣੀ ਸੀ ਨਾ ਜਿੱਥੇ ਉੜਤਾ ਪੰਜਾਬ, ਉਹ ਮਤਲਬ ਹੀ ਉਹਦਾ ਇਹ ਹੈ ਵੀ ਠੀਕ ਹੈ ਇਹ ਪੰਛੀ ਹੁਣ ਦੀ ਇਹਦੀ ਜਾਨ ਜਿਹੜੀ ਅੰਦਰੋਂ ਉੱਡਣੀ ਆ, ਉੜਤਾ ਪੰਛੀ, ਇਸ ਕਰਕੇ ਅਗਲੇ ਨੇ ਦਾ ਬੜਾ ਮੀਨਿੰਗਫੁਲ ਨਾਮ ਰੱਖਤਾ ਸੀਗਾ। ਪਰ ਅਸੀਂ ਉਹਦੇ ਮੀਨਿੰਗ ਲੈ ਲਏ ਵੀ ਇਹਨੂੰ ਖਾ ਕੇ ਬੰਦਾ ਉੱਡਣ ਲੱਗ ਜਾਂਦਾ, ਮਜ਼ੇ ਆਉਣ ਲੱਗ ਜਾਂਦੇ। ਦੇਖੋ ਕਿਵੇਂ ਦਿਮਾਗ ਨਾਲ ਖੇਡਿਆ ਜਾਂਦਾ ਸਾਡੇ ਨਾਲ, ਠੀਕ ਹੈ। ਤੇ ਉਹ ਕੋਈ ਵੀ ਤਰ੍ਹਾਂ ਦਾ ਨਸ਼ਾ ਹੈ, ਇਸ ਫਾਰਮੂਲੇਸ਼ਨ ਦੇ ਨਾਲ ਜਿਹੜਾ ਆਹ ਛੋਟਾ ਜਿਹਾ ਜਿਹੜਾ ਨੁਸਖਾ, ਇਹਦੇ ਨਾਲ ਹੋਰ ਵੀ ਦੋ ਚੀਜ਼ਾਂ ਨੇ, ਆਪਾਂ ਉਹਨਾਂ ਦਾ ਵੀ ਜ਼ਿਕਰ ਕਰਦੇ ਹਾਂ।
ਕਿਹੜੀਆਂ ਜੀ? ਅੱਛਾ, ਇਹ ਵੀ ਨਾਲ, ਇਹ ਵੀ ਨਾਲ ਰੱਖੀਏ, ਕੀ ਚੀਜ਼ ਹੈ ਜੀ?
ਇਹ ਵੀ ਨਾਲ ਰੱਖੀਆਂ ਨੇ, ਇਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ। ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਬਣੇਗਾ, ਉਹਦੇ ਨਾਲ ਹੁੰਦਾ ਕੀ ਹੈ, ਜਿਵੇਂ ਹੁਣ ਤੁਸੀਂ ਇਹ ਦਿਖਾਇਆ ਸੀਗਾ ਕਿ ਤੁਸੀਂ ਇਹਦੇ ਵਿੱਚੋਂ ਕਮ ਸੇ ਕਮ ਮੰਨ ਲਓ 20 ਗ੍ਰਾਮ ਅਜਵਾਇਣ ਲੈਣੀ ਹੈ ਖੁਰਾਸਾਨੀ, ਤੇ 5 ਗ੍ਰਾਮ ਇਹਦੇ 'ਚ ਜਿਹੜਾ ਹੈਗਾ ਅਰਕ ਗੁਲਾਬ ਪਾ ਦੇਣਾ, ਤੇ ਇਹਨੂੰ ਇੱਕ ਦਿਨ ਪਿਆ ਰਹਿਣ ਦੇਣਾ।
ਠੀਕ ਹੈ,
ਅਗਲੇ ਦਿਨ ਇਸ ਗੁਲਾਬ ਅਰਕ ਨੂੰ ਇੰਜ ਕਰਕੇ ਜਿਹੜਾ ਨਾ ਮਤਲਬ ਤੁਸੀਂ ਐਂ ਕੱਢ ਦੇਣਾ ਥੱਲੇ ਜ਼ਮੀਨ ਤੇ, ਤੇ ਉਹਦੀ ਜਗ੍ਹਾ ਅਰਕ ਸੌਂਫ ਅਗਲੇ ਦਿਨ ਪਾ ਦੇਣਾ।
ਠੀਕ ਹੈ, ਠੀਕ ਹੈ,
ਇਸ ਤਰ੍ਹਾਂ 3 ਜਾਂ 4 ਤੁਸੀਂ ਗੇੜੇ ਦੇਣੇ ਆ।
ਠੀਕ ਹੈ,
ਉਸ ਤੋਂ ਬਾਅਦ ਇਹਨੂੰ ਸੁਕਾ ਲੈਣਾ ਚੰਗੀ ਤਰ੍ਹਾਂ, ਸੁੱਕ ਗਈ। ਸੁੱਕਣ ਤੋਂ ਬਾਅਦ ਇਹ 25 ਗ੍ਰਾਮ ਲਈ ਸੀ, ਇਹਨੂੰ 50 ਗ੍ਰਾਮ ਲੈਣਾ ਹੈ। ਸ਼ਤਾਵਰ ਹੈ ਇਹ,
ਠੀਕ ਹੈ ਜੀ,
ਇਹ ਆ ਗਈ ਅਸ਼ਵਗੰਧਾ, ਇਹ ਵੀ 50 ਗ੍ਰਾਮ ਲੈਣੀ ਆ। ਇਹਨਾਂ ਤਿੰਨਾਂ ਚੀਜ਼ਾਂ ਨੂੰ ਕੁੱਟ ਕੇ ਪਾਊਡਰ ਬਣਾ ਦੇਣਾ। ਇਹ ਦਿਮਾਗ 'ਤੇ ਕੰਮ ਕਰੇਗੀ, ਨਾਲ ਇਹ ਨਾਲ ਸਰੀਰ ਦੀ ਤਾਕਤ ਵਧਾਏਗੀ। ਮਤਲਬ ਪੂਰਾ ਕੰਬੀਨੇਸ਼ਨ ਜਿਹੜਾ ਬਹੁਤ ਵਧੀਆ।
ਬਹੁਤ ਜ਼ਬਰਦਸਤ
ਇਸ ਤਰੀਕੇ ਤੁਸੀਂ ਅਗਰ ਇਹਨੂੰ ਲੈਂਦੇ ਹੋ ਤਾਂ ਘਰੇ ਬੈਠੇ ਕੋਈ ਵੀ ਨਸ਼ਾ ਛੱਡ ਕੇ ਜਿਹੜੀ ਉਸ ਤੋਂ ਬਾਅਦ ਕਮਜ਼ੋਰੀ ਆਉਂਦੀ ਹੈ, ਉਹ ਵੀ ਨੇੜੇ ਨਹੀਂ ਆਉਂਦੀ ਹੈ।
ਜੀ। ਜੀ ਜੀ। ਤੇ ਫਿਰ ਜਿਹੜੇ ਤੁਹਾਡੇ ਜਿਨ੍ਹਾਂ ਨੂੰ ਇਹ ਨੁਸਖੇ ਫਾਰਮੂਲੇ ਕਈ ਵਾਰ ਡਾਕਟਰ ਸਾਹਿਬ ਹੁੰਦਾ ਬੜਾ ਕ੍ਰੋਨਿਕਲ ਹੁੰਦਾ, ਕਿਸੇ ਨੂੰ 10 ਸਾਲ ਹੋ ਗਏ, 20 ਸਾਲ ਹੋ ਗਏ, ਤੇ ਉਹ ਚਾਹੁੰਦਾ ਕਿ ਮੈਂ ਤਾਂ ਯਾਰ ਹੁਣ ਅੱਜ ਇਹਨਾਂ ਨੇ ਸਹੁੰ ਪਾ ਲਈ, ਮਤਲਬ ਅੱਜ ਤੇ ਮੈਨੂੰ ਪਰਿਵਾਰ ਦਾ ਵਾਸਤਾ, ਮੈਨੂੰ ਬੱਚਿਆਂ ਦਾ ਵਾਸਤਾ, ਤੇ ਮੈਂ ਤਾਂ ਅੱਜ ਤੋਂ ਬਾਅਦ ਕੋਈ ਨਸ਼ਾ ਕਰਨਾ ਹੀ ਨਹੀਂ। ਫਿਰ ਉਹਨਾਂ ਨੂੰ ਇਨਸਟੈਂਟ ਰਿਲੀਫ ਵਾਸਤੇ ਕੀ ਚੀਜ਼ ਹੈ ਜੀ? ਇਹ ਇਨਸਟੈਂਟ ਰਿਲੀਫ ਦੇਗੀ ਜਾਂ ਹੌਲੀ ਹੌਲੀ ਦੇਗੀ?
ਤੇ ਜੇ ਤੁਸੀਂ ਚਾਹੁੰਦੇ ਹੋ ਵੀ ਇੱਕੋ ਦਮ ਅੱਜ ਸਹੁੰ ਪਾ ਲਈ, ਜਾਂ ਤੁਸੀਂ ਡਰਦੇ ਹੋ ਵੀ ਤੋੜ ਨਾ ਆਏ, ਤਕਲੀਫ ਨਾ ਆਏ, ਉਹਦੇ ਲਈ ਅਸੀਂ ਜਿਹੜਾ ਇਹ ਫਾਰਮੂਲੇਸ਼ਨ ਬਣਾ ਰੱਖੀ ਹੈ, ਜਿਹੜਾ ਨੁਸਖਾ ਸਾਡਾ, ਇਹ ਹੈਗਾ ਜੀ ਐਂਟੀਡੋਟ ਦੇ ਨਾਮ ਤੋਂ।
ਓਕੇ,
ਇਹ ਪਾਊਡਰ ਹੈਗਾ ਐਂਟੀਡੋਟ, ਇਹ ਐਂਟੀਡੋਟ ਕੈਪਸੂਲ ਨੇ ਜੀ, ਇਹਦੇ ਨਾਲ ਐਂਟੀਡੋਟ ਟੈਬਲੇਟ ਹੈ। ਔਰ ਇਹਨਾਂ ਤਿੰਨਾਂ ਦੇ ਫੰਕਸ਼ਨ ਕੀ ਨੇ, ਉਹ ਤੁਹਾਨੂੰ ਮੈਂ ਬਰੀਕੀ ਨਾਲ ਸਮਝਾ ਦਿੰਦਾ। ਸਭ ਤੋਂ ਪਹਿਲੇ ਅਗਰ ਆਪਾਂ ਪਾਊਡਰ ਲਈਏ, ਇਹਦਾ ਕੰਮ ਆ ਗਿਆ ਜੀ ਪੇਟ ਦੇ ਰੋਗਾਂ ਨੂੰ ਕੰਟਰੋਲ ਕਰਨਾ, ਦਸਤ, ਕਬਜ਼, ਕੋਈ ਅੰਦਰ ਕ੍ਰੈਂਪਸ ਜਾਂ ਬਲੱਡ ਦੇ ਅੰਦਰ ਮਾਈਂਡ ਨੂੰ ਪੂਰਾ ਕਰਕੇ ਰੱਖਣ ਦਾ ਇਹਦਾ ਕੰਮ ਹੈ, ਜਿਹਦੇ ਕਰਕੇ ਸਾਨੂੰ ਸੁਸਤੀ ਥਕਾਵਟ ਨਹੀਂ ਆਉਂਦੀ।
ਠੀਕ ਹੈ,
ਜਿਹੜੀ ਇਹ ਚੀਜ਼ ਹੈ ਕੈਪਸੂਲ। ਇਹਦੇ ਨਾਲ ਜਿਹੜੀ ਤੋੜ ਹੈ, ਤਕਲੀਫ ਹੈ, ਅੱਖਾਂ 'ਚੋਂ ਪਾਣੀ ਹੈ ਜਾਂ ਹੋਰ ਹੱਥਾਂ ਪੈਰਾਂ 'ਚ ਜਿਹੜੀ ਸੁੰਨਪਨ ਹੋ ਗਈ ਆ, ਹੱਥ ਕੜਕਦੇ ਆ, ਮਰਨ ਨੂੰ ਜੀ ਕਰਦਾ, ਇਹ ਉਹਨੂੰ ਰੋਕ ਦੇਗਾ। ਹੁਣ ਇਹ ਟੇਬਲੇਟ ਆ ਗਈ ਜਿਹੜੀ ਸਿੱਧਾ ਸਿੱਧਾ ਦਿਮਾਗ 'ਤੇ ਕੰਮ ਕਰਦੀ ਹੈ, ਜਿਹੜਾ ਇੱਕ ਨਸ਼ੇ ਵੱਲ ਭੱਜਣ ਨੂੰ ਜੀ ਕਰਦਾ, ਇਹ ਉਹਨੂੰ ਰੋਕ ਦਿੰਦੀ ਹੈ। ਯਾਨੀ ਕਿ ਕੋਈ ਵੀ ਕੋਨਾ ਅਸੀਂ ਛੱਡਿਆ ਨਹੀਂਗਾ, ਚਾਰਾਂ ਬੰਨੋਂ ਰੋਗ ਨੂੰ ਘੇਰਿਆ, ਪੂਰੀ ਤਰ੍ਹਾਂ ਨਸ਼ਾ ਛਡਾਉਣ 'ਚ 100% ਸਕਸ਼ਮ ਹੈ। ਔਰ ਪਹਿਲੇ ਦਿਨੋਂ, ਅੱਜ ਤੁਸੀਂ ਪਹਿਲੀ ਖੁਰਾਕ ਖਾਧੀ ਹੈ ਨਾ, ਅਗਲੇ ਅੱਧੇ ਘੰਟੇ ਬਾਅਦ ਹੀ ਤੁਹਾਡਾ ਨਸ਼ਾ ਕਰਨ ਨੂੰ ਜੀ ਨਹੀਂ ਕਰੇਗਾ। ਇੰਨੀ ਦਮਦਾਰ ਜਿਹੜਾ ਇਹ ਫਾਰਮੂਲਾ ਸਾਡਾ।
ਤੇ ਫਿਰ ਜਿਹੜੇ ਮੁੰਡੇ ਹੈਗੇ ਨੇ, ਉਹ ਕੂਲ ਲਿਪ ਲਾਉਂਦੇ ਨੇ, ਜ਼ਰਦਾ ਲਾਉਂਦੇ ਨੇ, ਚੈਣੀ ਖੈਣੀਆਂ ਦੇ ਮਗਰ ਪਏ ਨੇ, ਉੱਡਦੇ ਪੰਛੀ ਬਣੇ ਫਿਰਦੇ ਨੇ,
ਉਹ ਉਹਨਾਂ ਦੇ ਲਈ ਦੇਖੋ ਇਹ ਅਸੀਂ ਟਰੂ ਲਿਪ ਕਰਕੇ ਇਹ ਬਣਾਈ ਹੋਈ ਹੈ। ਟਰੂ ਮਤਲਬ ਸੱਚੀ ਚੀਜ਼ ਹੈ ਜਿਹੜੀ ਨਸ਼ਾ ਛੁਡਾਉਣ।
ਇਹ ਕੀ ਹੈ ਜੀ?
ਇਹਦੇ ਵਿੱਚ ਪਾਊਚ ਹੁੰਦੇ ਇਸ ਤਰ੍ਹਾਂ ਕਰਕੇ, ਇਹ ਤੁਸੀਂ ਇੱਕ ਪਾਊਚ ਖੋਲ੍ਹ ਲੈਣਾ, ਜਦੋਂ ਤੁਹਾਡੀ ਇੱਛਾ ਤਿਆਗ ਲੱਗੀ ਉਹ ਤੁਸੀਂ ਖੋਲ੍ਹ ਲੈਣਾ ਇਹਨੂੰ ਜਿਸ ਤਰ੍ਹਾਂ, ਤੇ ਇੱਛਾ ਜਦੋਂ ਜਾਗੀ ਤਾਂ ਇਹਨੂੰ ਸਿਰਫ ਇੰਨਾ ਕੁ ਮੰਨ ਲਓ, ਇੰਨਾ ਕੁ ਲੈ ਕੇ ਤੇ ਇਹਨੂੰ ਮੂੰਹ 'ਚ ਪਾ ਲੈਣਾ।
ਠੀਕ ਹੈ। ਅੱਛਾ ਅੱਛਾ,
ਉਹ ਇਹ ਬਹੁਤ ਹੀ ਜਿਵੇਂ ਕਣਕ ਦੇ ਆਟੇ ਵਰਗਾ ਜਾਂ ਰੰਗ ਤਾਂ ਇਹਦਾ ਆਟੇ ਵਰਗਾ ਨਹੀਂ ਹੈਗਾ, ਦਵਾਈਆਂ ਨੇ, ਬਟ ਇਹਦਾ ਟੇਸਟ ਉੱਦਾਂ ਦਾ ਹੀ ਹੈ, ਨੋਰਮਲ ਜਿਹਾ ਟੇਸਟ ਹੈ। ਬੜੇ ਮਜ਼ੇ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ ਅਤੇ 5 ਮਿੰਟਾਂ ਦੇ ਅੰਦਰ ਹੀ ਤੁਹਾਡੀ ਬੀੜੀ, ਸਿਗਰਟ, ਤੰਬਾਕੂ, ਜਰਦਾ, ਚੈਣੀ ਖਾਣੀ, ਸਰਾਣੇ ਸਰੂਣੇ ਸਭ ਦੀ ਤਲਬ ਜਿਹੜੀ ਉਹ 2-3 ਘੰਟਿਆਂ ਲਈ ਗਾਇਬ। ਥੋੜ੍ਹਾ ਜਿਹਾ ਉਸ ਤੋਂ ਬਾਅਦ ਦੁਪਹਿਰ ਬਾਅਦ ਨੂੰ ਫਿਰ ਲੈ ਲਓ, ਸ਼ਾਮ ਨੂੰ ਫਿਰ ਲੈ ਲਓ। ਇੱਕ ਪੁੜੀ ਦਿਨ 'ਚ ਪੂਰੀ ਕਰੋਗੇ, ਤੁਹਾਡਾ ਉਸ ਦਿਨ ਇੱਕ ਵੀ ਨਸ਼ਾ ਲੈਣ ਨੂੰ ਜੀ ਨਹੀਂ ਕਰੇਗਾ ਤੰਬਾਕੂ ਟਾਈਪ।
ਪਰ ਜਿਹੜੇ ਤੁਹਾਡੇ ਕੋਲ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਨਸ਼ੇੜੀ ਆਉਂਦੇ ਨੇ ਤੁਹਾਡੇ ਕੋਲ, ਜਾਂ ਅਸੀਂ ਕਹਿ ਲਈਏ ਵੀ ਜ਼ਹਿਨੀ ਤੌਰ 'ਤੇ ਬਿਮਾਰ ਲੋਕ ਤੁਹਾਡੇ ਕੋਲ ਆਉਂਦੇ ਨੇ, ਫਿਰ ਜਿਹੜਾ ਉਹਨਾਂ ਦੀ ਸਪਰਮ ਦੀ ਕੁਆਲਿਟੀ ਹੁੰਦੀ ਹੈ, ਔਲਾਦ ਨਾ ਹੋਣ ਦਾ ਮੁਸ਼ਕਲ ਕੰਮ ਹੋ ਜਾਂਦਾ, ਤੇ ਫਿਰ ਉਹਨਾਂ ਵਾਸਤੇ ਤੁਹਾਡੇ ਕੋਲ ਕੀ ਹੈ ਜੀ?
ਉਹਦੇ ਲਈ ਫਿਰ ਇੰਝ ਹੁੰਦਾ, ਜਦੋਂ ਉਹਦਾ ਨਸ਼ਾ ਛੁਡਾ ਲਈਦਾ ਪਹਿਲਾਂ ਤਾਂ ਇਹਨਾਂ ਇਸ ਫਾਰਮੂਲੇਸ਼ਨ ਦੇ ਨਾਲ, ਐਂਟੀਡੋਟ ਦੇ ਨਾਲ।
ਠੀਕ ਹੈ।
ਨਸ਼ਾ ਛੁਡਾਉਣ ਤੋਂ ਬਾਅਦ ਥੋੜ੍ਹੇ ਕੁ ਦਿਨਾਂ ਬਾਅਦ ਹੀ ਉਹਨਾਂ ਨੂੰ ਫਿਰ ਇਹ ਜਿਹੜੀਆਂ ਚੀਜ਼ਾਂ ਦੇਣੀਆਂ ਸਟਾਰਟ ਕਰ ਦਈਦੀਆਂ ਨੇ ਤਾਕਤ ਦੇ ਤੌਰ 'ਤੇ। ਵੀਰ ਇਹ ਵੀਰੈਕਸ ਸਿੱਧਾ ਹੀ ਯਾਨੀ ਸੀਮਨ ਤੋਂ ਰਿਲੇਟਿਡ ਹੈ।
ਇਹ ਕੀ ਹੈ ਜੀ? ਅੱਛਾ ਜੀ,
ਇਹਦੇ ਨਾਲ ਵੀਰਜ 'ਚ ਕਿੰਨੀਆਂ ਵੀ ਅਸ਼ੁੱਧੀਆਂ ਹੋਣ, ਕਿੰਨਾ ਵੀ ਵੀਰਜ ਪਤਲਾ ਹੋ ਗਿਆ ਹੋਵੇ ਨਸ਼ੇ ਦੀ ਗਰਮੀ ਕਰਕੇ, ਇਹ ਵਾਪਸ ਉਹਨੂੰ ਆਪਣੇ ਟਿਕਾਣੇ ਲੈ ਆਉਂਦਾ। ਇਹਦੇ ਨਾਲ ਪਾਊਡਰ ਹੋਏਗਾ, ਕੈਪਸੂਲ ਹੋਏਗਾ, ਇਹਦੇ ਨਾਲ ਟੈਬਲੇਟ ਵੀ ਹੁੰਦੀਆਂ ਨੇ। ਇਹ ਤਿੰਨ ਤਰ੍ਹਾਂ ਦਾ ਪੂਰਾ ਜਿਹੜਾ ਯੋਗ ਹੈ, ਇਹ ਵੀਰਜ ਨੂੰ ਐਨ ਸਕਸ਼ਮ ਕਰ ਦੇਗਾ, ਤੁਹਾਡੇ ਜਿਹੜਾ ਕੌਨਫੀਡੈਂਸ ਲੈਵਲ ਹੈ ਉਹਨੂੰ ਵੀ ਵਧਾ ਦੇਗਾ ਇਹ, ਕਿਉਂਕਿ ਇਹਨਾਂ 'ਚ ਜਿਹੜੇ ਬਹੁਤ ਸ਼ਾਨਦਾਰ ਚੀਜ਼ਾਂ, ਭਸਮਾਂ ਪੁਸਮਾਂ ਜਿਹੜੀਆਂ ਸੋਨਾ ਚਾਂਦੀ ਤੱਕ ਦੀਆਂ ਵੀ ਇਹਦੇ 'ਚ ਪਾਈਆਂ ਗਈਆਂ ਨੇ, ਛੋਟੀਆਂ ਮੋਟੀਆਂ ਜੜੀ ਬੂਟੀਆਂ ਸਾਰੀਆਂ ਪਾ ਕੇ, ਕੇਸਰ, ਸ਼ਿਲਾਜੀਤ, ਅਸ਼ਵਗੰਧਾ ਤੋਂ ਲੈ ਕੇ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਵੀਰਜ ਨੂੰ ਵਧਾਉਣ 'ਤੇ ਕੰਮ ਕਰਦੀ ਹੋਵੇ ਔਰ ਇਸ ਫਾਰਮੂਲੇ 'ਚ ਤੁਹਾਨੂੰ ਨਾ ਮਿਲੇ।
ਠੀਕ ਹੈ,
ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਨ੍ਹਾਂ ਦੀ ਟਾਈਮਿੰਗ ਲੋਸ ਹੋ ਗਈ,
ਠੀਕ ਹੈ, ਨਸ਼ੇ ਕਰਕੇ।
ਵੀਰਜ ਠੀਕ ਕਰਤਾ। ਜ਼ਿੰਦਗੀ ਦੇ ਅੰਦਰ ਇੰਝ ਵੀ ਹੁੰਦਾ ਨਾ, ਤੁਸੀਂ ਖਾਂਦੇ ਪੀਂਦੇ ਥੋੜ੍ਹਾ ਜਿਹਾ ਗਲਤ ਗੁਲਤ ਖਾ ਪੀ ਲਿਆ ਜਾਂ ਤੁਹਾਡਾ ਖਾਣਾ ਪੀਣਾ ਹੀ ਇੱਦਾਂ ਦਾ, ਕਦੇ ਨਾਈਟ ਡਿਊਟੀ ਹੈ, ਉਹਦੇ ਕਰਕੇ ਵੀ ਇਹ ਚੀਜ਼ਾਂ ਜਿਹੜੀਆਂ ਤੁਹਾਡੀਆਂ ਲੋਸ ਹੋ ਜਾਂਦੀਆਂ ਨੇ। ਨਸ਼ੇ ਤੋਂ ਇਲਾਵਾ ਵੀ ਆਦਮੀ ਸੈਕਸ਼ੂਅਲੀ ਬਹੁਤ ਵੀਕ ਹੁੰਦਾ। ਇਹ ਟਾਈਮ ਐਕਸ ਨਾਮ ਰੱਖਿਆ ਸਿੱਧਾ ਸਿੱਧਾ ਟਾਈਮ ਨੂੰ ਤੋਂ ਵਧਾਉਣ ਦੇ ਲਈ।
ਠੀਕ ਹੈ,
ਟਾਈਮ ਤੁਹਾਡਾ ਠੀਕ ਆ ਜਾਏਗਾ, ਪਾਰਟਨਰ ਦੇ ਨਾਲ ਤੁਸੀਂ ਪੂਰਾ ਇੰਜੋਏ ਕਰੋਗੇ। ਇਹਦੇ 'ਚ ਵੀ ਗੋਲੀ, ਕੈਪਸੂਲ, ਪਾਊਡਰ, ਤਿੰਨ ਚੀਜ਼ਾਂ ਦਾ ਸੰਯੋਗ ਹੁੰਦਾ।
ਠੀਕ ਹੈ,
ਤਿੰਨੋਂ ਹੀ ਚੀਜ਼ਾਂ ਆਪਣੀ ਆਪਣੀ ਜਗ੍ਹਾ 'ਤੇ ਆਪਣਾ ਕੰਮ ਕਰਦੀਆਂ।
ਠੀਕ ਹੈ,
ਫੇਰ ਕੀ ਹੁੰਦਾ, ਹੁਣ ਲੂਜ਼ਨੈਸ ਬਹੁਤ ਆਉਂਦੀ ਹੈ ਅੰਗ ਦੇ ਅੰਦਰ, ਹੁਸ਼ਿਆਰੀ ਨਹੀਂ ਆਉਂਦੀ, ਬਿਲਕੁਲ ਢਿੱਲੀ ਰਹਿੰਦੀ ਇੰਦਰੀ। ਜਦੋਂ ਆਪਸ 'ਚ ਮਿਲਨ ਕਰਦੇ ਹੈ ਤਾਂ ਇਹ ਪੂਰੀ ਆਪਣੇ ਤਣਾਅ 'ਚ ਹੀ ਨਹੀਂ ਹੁੰਦਾ, ਅੰਦਰ ਐਂਟਰ ਨਹੀਂ ਕਰ ਪਾਉਂਦਾ। ਉੱਥੇ ਬੜੀ ਬੇਸ਼ਰਮੀ ਹੁੰਦੀ ਹੈ, ਬੰਦੇ ਨੂੰ ਬਹੁਤ ਜ਼ਿਆਦਾ ਸ਼ਰਮ ਮਹਿਸੂਸ ਹੁੰਦੀ ਹੈ ਪਾਰਟਨਰ ਦੇ ਮੂਹਰੇ, ਤੇ ਉਹਨੂੰ ਐਂ ਲੱਗਦਾ ਹੁਣ ਮੇਰੀ ਤਾਂ ਜ਼ਿੰਦਗੀ ਨਰਕ ਵਰਗੀ ਬਣ ਗਈ ਹੈ। ਲੱਗਦਾ ਵੀ ਇੰਝ ਹੈ ਔਰ ਅਸਲ 'ਚ ਹੁੰਦਾ ਵੀ ਇੰਝ ਹੈ। ਉਹਨੂੰ ਇਹਦਾ ਜਿਹੜੀ ਇਹ ਦਵਾਈ ਅਸੀਂ ਦਿੰਦੇ ਹਾਂ, ਇਹ ਫਾਰਮੂਲਾ ਦਿੰਦੇ ਹਾਂ ਟਾਈਟ ਐਕਸ, ਉਹਨਾਂ ਦੀ ਜਿਹੜੀ ਇੰਦਰੀ ਨੂੰ ਟਾਈਟ ਕਰਨ ਲਈ, ਇੰਦਰੀ 'ਚ ਤਾਕਤ ਭਰਨ ਦੇ ਲਈ ਸਿੱਧਾ ਸਿੱਧਾ ਇਹ ਫਾਰਮੂਲਾ ਜਿਹੜਾ ਬਹੁਤ ਜ਼ਬਰਦਸਤ ਕੰਮ ਕਰਦੇ।
ਠੀਕ ਹੈ,
ਸਾਡੀਆਂ ਹਰ ਚੀਜ਼ ਅਸੀਂ ਆਪਣੇ ਹੱਥਾਂ ਨਾਲ ਤਿਆਰ ਕਰਕੇ ਆਪਣੀ ਫਾਰਮੇਸੀ ਦੇ ਅੰਦਰ ਖੁਦ ਹੀ ਸਾਡੀ ਮੈਨੂਫੈਕਚਰਿੰਗ ਹੈ, ਖੁਦ ਹੀ ਸਾਡਾ ਲਾਇਸੈਂਸਿੰਗ ਹੈ, ਉਸ ਦੇ ਤਹਿਤ ਅਸੀਂ ਆਪ ਖੁਦ ਹੀ ਲੋਕਾਂ ਨੂੰ ਦਿੰਦੇ ਹਾਂ, ਬਾਜ਼ਾਰ 'ਚ ਨਹੀਂ ਇਹ ਮਿਲੇ।
ਠੀਕ ਹੈ। ਜੀ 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 ਜੀ। ਤੇ ਫਿਰ ਉਹ ਕੀ ਚੀਜ਼ ਪੀ?
ਅੱਛਾ, ਇਹ ਐਲਕੋ ਫਰੀ, ਐਲਕੋਹਲ, ਸ਼ਰਾਬ ਦੀ ਲਤ ਜਿਹਨੂੰ ਲੱਗੀ ਹੋਈ ਹੈ, ਛੱਡ ਨਹੀਂ ਰਿਹਾ ਜਾਂ ਛੱਡਣ ਦਾ ਜੀਅ ਕਰਦਾ, ਪਰ ਉਹਦਾ ਜਿਹੜਾ ਰਾਤ ਨੂੰ ਛੱਡ ਦੇਣੀ ਹੈ।
ਉਹ ਕੀ ਜੀ? ਅੱਛਾ, ਅਲਕੋਹਲ। ਨਹੀਂ, ਇੱਕ ਅੱਧਾ ਪੈਗ ਤਾਂ ਸਾਰੇ ਛੱਡ ਦਿੰਦੇ ਨੇ ਜੀ, ਛੱਡਣ ਵਾਲੇ ਤਾਂ।
ਹਾਂ, ਛੱਡਣ ਵਾਲੇ ਤਾਂ ਬਹੁਤ ਵੱਡੇ ਵੱਡੇ ਨਸ਼ੇ ਵੀ ਛੱਡ ਦਿੰਦੇ ਆ, ਉਹ ਬੋਤਲ ਦੇ ਵਿੱਚ ਹੀ ਇੱਕ ਪੈਗ ਛੱਡ ਦਿੰਦੇ ਕੱਲ੍ਹ ਜੋਗਾ। ਗੱਲ ਵੱਡੀ ਇਹ ਆ, ਹਾਂ ਵੀ ਇਹ ਕੱਲ੍ਹ ਜੋਗੀ ਰੱਖ ਲਈਏ ਫਿਰ ਲਾਵਾਂਗੇ।
ਜੀ ਜੀ, ਠੀਕ ਹੈ,
ਅਤੇ ਉਹ ਉਹਨਾਂ ਦੀ ਲੱਤ ਨੂੰ ਜਿਹਨੇ ਆਪਣੀ ਮਰਜ਼ੀ ਨਾਲ ਲੈਣਾ, ਸਵੇਰੇ 11 ਤੋਂ ਲੈ ਕੇ 4 ਵਜੇ ਤੱਕ ਇੱਕ ਕੈਪਸੂਲ ਹੈ ਬਹੁਤ ਛੋਟਾ ਜਿਹਾ ਇਹਦੇ 'ਚ, ਅਤੇ ਜਿਨ੍ਹਾਂ ਨੇ ਬਿਨਾਂ ਦੱਸੇ ਤੋਂ ਦੇਣਾ ਉਹਦੀਆਂ ਵੀ ਇਹਦੇ 'ਚ ਦੂਸਰੀ ਹੈਗੀ ਸਾਡੇ ਕੋਲ ਮੈਡੀਸਨ, ਉਹਦੇ 'ਚ ਪੁੜੀਆਂ ਬਣਾਈਆਂ ਹੋਈਆਂ ਛੋਟੀਆਂ ਛੋਟੀਆਂ, ਬਸ ਉਹ ਖੋਲ੍ਹਣੀ ਹੈ ਅਤੇ ਸਬਜ਼ੀ, ਦਾਲ, ਦਹੀਂ, ਲੱਸੀ ਚਾਰਾਂ 'ਚੋਂ ਕਿਸੇ ਵੀ ਚੀਜ਼ 'ਚ ਪਾ ਦੇਣੀ ਹੈ। ਨਾ ਇਹਦਾ ਕੋਈ ਟੇਸਟ ਆਉਣਾ ਅਤੇ ਨਾ ਹੀ ਉਹਨੂੰ ਕੋਈ ਇਹਦਾ ਸਵਾਦ ਮਿਲਣਾ ਅਤੇ ਨਾ ਹੀ ਇਹਦਾ ਕੋਈ ਰੰਗ ਹੈ ਵੀ ਨਾ ਤਬਦੀਲ ਨਹੀਂ ਹੋਣਾ ਰੰਗ।
ਠੀਕ ਹੈ।
ਅਤੇ ਉਹ ਹੌਲੀ ਹੌਲੀ ਬੰਦਾ ਦਾਰੂ ਛੱਡ ਦੇਗਾ। ਕੁਛ ਦਿਨਾਂ ਬਾਅਦ ਉਹਨੂੰ ਇੰਝ ਲੱਗੇਗਾ ਮੈਂ ਗਟਰ ਜਿਹੇ ਦਾ ਪਾਣੀ ਪੀ ਰਿਹਾ, ਵੀ ਗੰਦਾ ਜਿਹਾ ਪਾਣੀ ਪੀ ਰਿਹਾ, ਮਜ਼ਾ ਹੀ ਨਹੀਂ ਆ ਰਿਹਾ। ਬਸ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਦਾਰੂ ਜਿਹੜੀ ਉਹਦੀ ਛੁੱਟਦੀ ਚਲੀ ਜਾਏਗੀ।
ਜੀ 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 ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਆਖਰ ਦੇ ਵਿੱਚ ਜਿਹੜਾ ਤੁਹਾਡੇ ਆਹ ਨੁਸਖਾ ਫਾਰਮੂਲਾ ਦੱਸਿਆ ਸੀ, ਅਰਕੇ ਸੌਂਫ ਵਾਲਾ, ਅਰਕੇ ਗੁਲਾਬ ਵਾਲਾ, ਇਹਦਾ ਸੇਵਨ ਕਰਨ ਦਾ ਸਹੀ ਸਮਾਂ ਕੀ ਹੈ?
ਸਹੀ ਸਮਾਂ ਜਦੋਂ ਵੀ ਤੁਸੀਂ ਸਵੇਰੇ ਉੱਠਦਿਆਂ ਨਸ਼ਾ ਲੈਂਦੇ ਹੋ ਜਿਸ ਤਰੀਕੇ, ਉਸੇ ਹੀ ਤਰੀਕੇ ਤੁਸੀਂ ਇਹਦਾ ਜਦੋਂ ਇਹ ਪਾਊਡਰ ਬਣ ਜਾਏਗਾ, ਅੱਧਾ ਕੁ ਚਮਚਾ ਸਿੰਪਲ ਪਾਣੀ ਦੇ ਨਾਲ ਲੈਣਾ, 4 ਕੁ ਘੰਟਿਆਂ ਬਾਅਦ ਫੇਰ ਲੈਣਾ ਦੁਪਹਿਰੇ, ਅਤੇ 4 ਕੁ ਘੰਟਿਆਂ ਬਾਅਦ ਸ਼ਾਮ ਨੂੰ ਫੇਰ ਲੈਣਾ।
ਠੀਕ ਹੈ, ਹਾਂਜੀ, ਠੀਕ ਹੈ,
ਇਸ ਤਰੀਕੇ ਨਾਲ ਤੁਹਾਡਾ ਜਿਹੜਾ ਨਸ਼ਾ ਹੌਲੀ ਹੌਲੀ ਇਹ ਕੰਬੀਨੇਸ਼ਨ ਦੇ ਨਾਲ ਹੌਲੀ ਹੌਲੀ ਘਟਦਾ ਘਟਦਾ ਬਿਲਕੁਲ ਹੀ ਇੱਕ ਦਿਨ ਆ ਕੇ 2-3 ਮਹੀਨਿਆਂ 'ਚ, ਚਾਰਾਂ 'ਚ ਵੀ ਹੋ ਸਕਦਾ, ਉਸ ਤੋਂ ਪਹਿਲੇ ਵੀ ਕਈ ਬਹੁਤ will power ਬਹੁਤ ਵਧੀਆ ਹੁੰਦੀ, ਜਲਦੀ ਛੱਡ ਸਕਦੇ ਆ, ਅਦਰਵਾਈਜ਼ ਇੰਨਾ ਕੁ ਟਾਈਮ ਇਹ ਲੈ ਜਾਂਦਾ।
ਠੀਕ ਹੈ, ਠੀਕ ਹੈ,
ਹਾਂਜੀ, ਇਹ ਛੁੱਟ ਜਾਊਗਾ ਬਹੁਤ ਵਧੀਆ ਤੇ ਸਿਹਤ ਵੀ ਉਹਨਾਂ ਦੀ ਨਰੋਈ ਹੋ ਜਾਏਗੀ, ਡਾਈਜੈਸਟਿਵ ਸਿਸਟਮ ਉਹਨਾਂ ਦਾ ਠੀਕ ਰਿਸਪੌਂਡ ਕਰਨ ਲੱਗ ਜਾਏਗਾ, ਲੀਵਰ ਦੀ ਕੋਈ ਸਮੱਸਿਆ ਉਹ ਵੀ ਉਹਨਾਂ ਦੀ ਜਿਹੜੀ ਘਟਣੀ ਸਟਾਰਟ ਹੋ ਜਾਏਗੀ, ਕਿਉਂਕਿ ਨਸ਼ਾ ਕਰਨ ਵਾਲਿਆਂ ਦਾ ਲੀਵਰ ਬਹੁਤ ਜ਼ਿਆਦਾ ਖਰਾਬ ਹੁੰਦਾ। ਉਹਦਾ ਵੀ ਅਸੀਂ ਆਪਣੇ ਕੋਲੋਂ ਹੀ ਇਲਾਜ ਕਰਦੇ ਹਾਂ, ਕਿਉਂਕਿ ਜਿਹੜੀਆਂ ਵੀ ਨਸ਼ੇ ਦੇ ਨਾਲ ਐਸੋਸੀਏਟਸ ਪ੍ਰੋਬਲਮ ਨੇ, ਨਸ਼ੇ ਕਰਕੇ ਜੋ ਵੀ ਉਹਨੂੰ ਸਮੱਸਿਆ ਆਉਂਦੀ ਹੈ,
ਮਤਲਬ ਸਾਰਿਆਂ ਦਾ ਹੱਲ ਹੈ ਤੁਹਾਡੇ?
ਉਹਨਾਂ ਸਾਰੀਆਂ ਦਾ ਹੀ ਹੱਲ ਸਾਨੂੰ ਦੇਣਾ ਪੈਂਦਾ। ਉਹ ਇਹ ਥੋੜ੍ਹਾ ਕਵਾਂਗੇ ਹੁਣ ਤੁਹਾਡੇ ਮੰਨ ਲਓ ਨਸ਼ੇ ਦੇ ਨਾਲ ਹੁਣ ਮੰਨ ਲਓ ਤੁਹਾਡੀ ਜੇ ਕੋਈ ਮਾਇੰਡ ਦੇ ਨਿਊਰੋਨਸ ਘੱਟ ਹੋ ਗਏ ਆ ਜਾਂ ਤੁਹਾਡੇ ਮੈਮਰੀ ਲੋਸ ਹੋਣ ਲੱਗ ਗਏ, ਤਾਂ ਤੁਸੀਂ ਕਿਸੇ ਹੋਰ ਡਾਕਟਰ ਤੋਂ ਪਹਿਲਾਂ ਉਹਦਾ ਇਲਾਜ ਕਰਾ ਕੇ ਫਿਰ ਅਸੀਂ ਇਹ ਕਰਾਂ। ਨੋ, ਉਹ ਸਾਰਾ ਕੁਛ ਹੀ ਆਪ ਦੇਈਦਾ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਨੁਸਖਾ ਫਾਰਮੂਲਾ ਤੁਸੀਂ ਹਮੇਸ਼ਾ ਦੀ ਤਰ੍ਹਾਂ ਇਸਤੇਮਾਲ ਜ਼ਰੂਰ ਕਰੋਗੇ, ਪਰ ਡਾਕਟਰ ਦੀ ਮਦਦ ਦੇ ਨਾਲ, ਡਾਕਟਰ ਦੀ ਕੰਸਲਟ ਦੇ ਨਾਲ। ਅੱਛਾ ਡਾਕਟਰ ਸਾਹਿਬ, ਫਿਰ ਮਿਲਣ ਦਾ ਕੀ ਢੰਗ ਹੈਗਾ, ਤੁਹਾਡੇ ਨਾਲ ਰਾਬਤਾ ਕਿਵੇਂ ਕੀਤਾ ਜਾ ਸਕਦਾ ਹੈ?
ਮੋਹਾਲੀ ਵਿਖੇ ਜੀ 64 ਸੈਕਟਰ ਹੈ, 10 ਫੇਜ਼ ਹੈ ਤੇ SCF number ਜਿਹੜਾ ਆਫਿਸ ਦਾ ਸ਼ੋਰੂਮ ਨੰਬਰ ਹੈ ਉਹ 61 ਹੈ, 61 ਹੈ, ਯਾਨੀ ਕਿ 10 ਫੇਜ਼ 61 ਨੰਬਰ ਸ਼ੋਰੂਮ ਫਸਟ ਫਲੋਰ ਦੇ ਉੱਤੇ ਅਸੀਂ ਹਰ ਵੇਲੇ ਲਗਭਗ ਆਪਣੀਆਂ ਸੇਵਾਵਾਂ ਦਿੰਦੇ ਹਾਂ, ਸਵੇਰੇ 10:30 ਤੋਂ ਲੈ ਕੇ ਸ਼ਾਮੀ 7 ਵਜੇ ਤੱਕ। ਜਦੋਂ ਵੀ ਤੁਸੀਂ ਕਾਲ ਕਰਕੇ ਜਾਂ ਬਿਨਾਂ ਕਾਲ ਕਰੇ ਵੀ ਤੁਸੀਂ ਇੱਥੇ ਜਦੋਂ ਮਰਜ਼ੀ ਆ ਸਕਦੇ ਹੋ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ ਤੇ ਗੱਲਬਾਤ ਵਾਸਤੇ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਅੱਜ ਅਸ਼ਵਗੰਧਾ, ਸ਼ਤਾਵਰ ਔਰ ਜਿਹੜਾ ਖੁਰਾਸਾਨੀ ਅਜਵੈਨ, ਅਰਕੇ ਸੌਂਫ ਔਰ ਅਰਕੇ ਗੁਲਾਬ ਵਾਲਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਵੀ ਨਸ਼ੇ ਦੀ ਲਤ ਲੱਗੀ ਹੈ, ਉਹ ਨਸ਼ਾ ਹੈ ਜਿਹੜਾ ਕਿਸੇ ਵੀ ਕਿਸਮ ਦਾ ਹੋ ਸਕਦਾ ਹੈ, ਇਸ ਨੁਸਖੇ ਫਾਰਮੂਲੇ ਦੇ ਜ਼ਰੀਏ ਉਸ ਦਾ ਛੁਟਕਾਰਾ ਹੈ ਜਿਹੜਾ ਹੋ ਸਕਦਾ ਹੈ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਡਾਕਟਰ ਸਾਹਿਬ ਦਾ ਨੰਬਰ ਦਿੱਤਾ ਹੈ। ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ, ਆਪਣੇ ਮਨ ਦਾ ਕੋਈ ਵਹਿਮ, ਕੋਈ ਬਿਮਾਰੀ, ਕੋਈ ਦਿੱਕਤ, ਖਾਲੀ ਨਸ਼ੇ ਨਾਲ ਸੰਬੰਧਿਤ ਨਾ, ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਹੱਲ ਹੈ ਡਾਕਟਰ ਗੁਰਮੀਤ ਸਿੰਘ ਜੀ ਬੜੀ ਬਾਖੂਬੀ ਢੰਗ ਨਾਲ ਕਰ ਲੈਂਦੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਵੀ ਤੁਸੀਂ ਜ਼ਰੂਰ ਪਹੁੰਚਦੀ ਕਰੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਧੰਨਵਾਦ।